ਜੀ ਸਰ ਸਰ ਕਰਨ ਆ ਤੇਰਾ ਅੱਜਾਨੂੰ ਸਿਕਰੇਟ ਇਨਫੋਰਮੇਸ਼ਨ ਸੀ ਇੱਕਾ ਕਿ ਸੁਲਤਾਨਵੰਦ ਰੋਡ ਤਾਰਾਂ ਵਾਲੇ ਪੁਲ ਤੋਂ ਸੁਲਤਾਨਵੰਦ ਰੋਡ ਤੇ ਤਾਰਾਂ ਵਾਲੇ ਪੁਲ ਤੋਂ ਸੁਲਤਾਨਵੰਦ ਰੋਡ ਤੇ ਜਿਹੜੇ ਆ ਦੋ ਨੌਜਵਾਨ ਜਿਹੜੇ ਆ ਇੱਕ ਹਥਿਆਰਾਂ ਤੇ ਹੀਰੋਇਨ ਦੀ ਕੇਵ ਦੇਣ ਲਈ ਕਿਸੇ ਪਾਰਟੀ ਨੂੰ ਮਿਲ ਲਈ ਆ ਰਹੇ ਨੇ ਜੋ ਵਕਤਨੀ ਇਨਫੋਰਮੇਸ਼ਨ ਤੇ ਜਿਹੜੀ ਆ ਕਾਰਵਾਈ ਕਰਦਿਆਂ ਜਦੋਂ ਅਸੀਂ ਇੱਥੇ ਸੁਲਤਾਨਵੰਦ ਰੋਡ ਤੇ ਪਹੁੰਚੇ ਤੇ ਦੋ ਮੁੰਡੇ ਸ਼ੱਕੀ ਹਾਲਾਤ ਵਿੱਚ ਤੁਰੇ ਜਾਂਦੇ ਦਿਖਾਈ ਦਿੱਤੇ ਜਿਨ੍ਹਾਂ ਨੂੰ ਅਸੀਂ ਰੌਂਡ ਆਪ ਕੀਤਾ ਜਿਸ ਵਿੱਚੋਂ ਇੱਕ ਨੌਜਵਾਨ ਨੇ ਜਿਹੜਾ ਵਾ ਪੁਲਿਸ ਪਾਰਟੀ ਤੇ ਜਿਹੜਾ ਵਾ ਫਾਇਰ ਕੀਤਾ ਤੇ ਜਵਾਬੀ ਕਾਰਵਾਈ ਚ ਉਹ ਮੁੰਡੇ ਤੇ ਫਾਇਰ ਹੋਇਆ ਜਿਸ ਨਾਮ ਜਟਮੀ ਹੋ ਗਿਆ ਜਿਸ ਨੂੰ ਅਸੀਂ ਮੁਰਲੀ ਸਾਇਦ ਹਾਲੀ ਹਸਪਤਲ ਦਾ ਹਾਨ ਕਰਵਾਤਾ ਇਹਨਾਂ ਕੋਲੋਂ ਅੱਧਾ ਕਿਲੋ ਹਰ ਹੋਇਨ ਇੱਕ ਪਿਸਟਲ ਤੇ ਦੋ ਕਾਰਟਿਜ ਬਰਾਮਦ ਹੋਏ ਇਹ ਦੋਨੇ ਮੁੰਡੇ ਪ੍ਰੋਜਪੁਰ ਦੇ ਜਿਹੜਾ ਪ੍ਰੋਜਪੁਰ ਦੇ ਰਹਿਣ ਵਾਲੇ ਸਰ ਕੁਝ ਪਤਾ ਲੱਗਾ ਇਨਵੈਸਟੀਗੇਸ਼ਨ ਕਿੰਨੀ ਦੇਰ ਤੋਂ ਕੰਮ ਆ ਘਾਰੇ ਸੀ ਅਜੇ ਫਰਦਰ ਇਨਵੈਸਟੀਗੇਸ਼ਨ ਦਾ ਹਿਸਾਬ ਜ ਆ ਅੱਜ ਅਸੀਂ ਮੁਰਦੀ ਚ ਕਰ ਰਹੇ ਆ ਅਗੇ ਫਰਦਰ ਅਹੀਂ ਜਿਹੜਾ ਵਾ ਕੀ ਇਹ ਕਿਹਦੇ ਕੋਲ ਆਏ ਸੀ ਲੈਣ ਜਾਂ ਕਿੰਨੂੰ ਦੇਣੀ ਸੀ ਇਹਨਾਂ ਨੇ ਜਾਂ ਪਿੱਛੋਂ ਕਿਹਦੇ ਕੋਲ ਹੀਰੋਇਨ ਇਹਨਾਂ ਨੇ ਰਸੀਬ ਕੀਤੀ ਆ ਇਸ ਵਾਰੀ ਕਰ ਰਹੇ ਆ ਇਹ ਜਿਹੜੀ ਆ ਇਹ ਹਜੇ ਤੇ ਜਿਹੜੇ ਇਹ ਦੋਨੇ ਜਿਹੜੇ ਮਾਈਨਰੀ ਆ ਅੰਡਰ 18 ਹੀ ਆ ਹਾਂ ਸਰ ਪਤਾ ਹੈ ਕਿ ਜਿਹੜਾ ਵੈਪਨ ਹੈ ਉਹ ਲਾਇਸੈਂਸ ਹੈ ਕਿ ਕਿੱਥੋਂ ਮਿਲਦਾ ਨਹੀਂ ਨਹੀਂ ਆਪੀ ਬੇਸਡ ਵੈਪਨ ਆ ਜਿਹੜਾ ਸਾਈਕਲ ਤੇ ਨਹੀਂ ਪੈਦਲ ਹੀ ਆ ਰਹੇ ਸੀ